ਮੈਂ ਨਾ ਜੀ ਪੰਜ ਸਾਲ ਮਗਰਲੀ ਟਰਨ 'ਚ ਸਰਪੰਚ ਰਿਹਾ, ਪਰ ਇਹੋ ਜਿਹਾ ਮਸਲਾ ਮੈਂ ਜ਼ਿੰਦਗੀ 'ਚ ਨਾ ਤਾਂ ਥਾਣੇ ਆਉਣ ਦਿੱਤਾ ਹੀ, ਨਾ ਮੈਂ ਜਥੇਬੰਦੀਆਂ ਤੱਕ ਸੀਮਿਤ ਰੱਖਿਆ ਸੀਗਾ। ਪਰ ਐਤਕੀ ਵਾਲੀ ਪੰਚਾਇਤ ਨੇ ਮੇਰੇ ਪਿੰਡ ਦਾ ਪੂਰਾ ਜਲੂਸ ਕੱਢ ਕੇ ਰੱਖਤਾ ਜੀ, ਸਿਰਫ ਇੱਕ ਵੋਟਾਂ ਦੇ ਚੱਕਰ 'ਚ। ਬਈ ਮੈਨੂੰ ਵੋਟਾਂ ਕਿਉਂ ਨਹੀਂ ਪਾਈਆਂ? ਜਿਹਨੇ ਵੋਟਾਂ ਨਹੀਂ ਪਾਈਆਂ ਉਹਨਾਂ ਤੇ ਝੂਠੇ ਪਰਚੇ ਕਰਵਾਉਣ ਤੇ ਹੋ ਗਈ ਇਹ ਪੰਚਾਇਤ, ਸਰਪੰਚ ਖਾਸ ਕਰਕੇ।
ਇਹਨਾਂ ਦੀ ਗੱਲ ਕਰਦੇ ਬੈਠ ਕੇ ਨਿਬੇੜ ਉਹ ਬੈਠ ਕੇ ਉਹ ਬੈਠ ਕੇ ਹੱਥ 'ਚ ਨੇ ਇਹ ਤਾਂ
ਆਪਣੀ ਆਪਾਂ ਤੋਂ ਨਿਬੇੜਾਂਗੇ। ਮੈਂ ਤਾਂ ਤੁਹਾਡੇ ਨਾਲ ਆ, ਮੈਂ ਤਾਂ ਤੁਹਾਡੇ ਨਾਲ ਆ। ਨਹੀਂ ਨਹੀਂ ਬਾਬਾ ਜੀ, ਐ ਨਹੀਂ ਕਰੀਦਾ ਹੁੰਦਾ, ਐ ਨਹੀਂ ਕਰੀਦਾ, ਐ ਨਹੀਂ ਆਪਾਂ
ਡੀਐਸਪੀ ਸਾਹਿਬ ਵੀ ਕਰਦੇ ਸਾਨੂੰ ਪਤਾ ਡੀਐਸਪੀ ਨੇ ਕੀਤਾ ਹੋਣਾ।
ਬਾਬਾ ਜੀ ਗੱਲ ਸੁਣੋ, ਐ ਨਹੀਂ ਕਰੀਦਾ ਹੁੰਦਾ, ਇਹ ਸਾਰਾ ਤਰੀਕੇ ਨਾਲ ਕੰਮ ਹੋ ਜਾਂਦਾ ਹੁੰਦਾ।
ਦੂਜਾ ਪਰਿਵਾਰ ਦੇ ਮੋਢੇ ਉੱਤੇ ਰੱਖ ਕੇ ਪੰਚਾਇਤ ਸਰਪੰਚ ਚਲਾ ਰਿਹਾ। ਇਹ ਚੀਜ਼ਾਂ ਨਹੀਂ ਹੁੰਦੀਆਂ ਗੀਆਂ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਅੱਗੇ ਉਹਨਾਂ ਦੇ ਵੀ ਬੱਚਿਆਂ ਨੇ ਗਾਂਹ ਪੜ੍ਹ ਪੜ੍ਹਾਈਆਂ ਕਰਨੀਆਂ, ਲਿਖਾਈਆਂ ਕਰਨੀਆਂ, ਅੱਗੇ ਉਹਨੂੰ ਵਧਣਾ ਆ, ਪਰ ਤੁਸੀਂ ਇਹ ਚੀਜ਼ਾਂ ਗਲਤ ਕਰ ਰਹੇ ਹੋ।
ਤੁਹਾਡੇ ਪਿੰਡ ਦਾ ਮੌਜੂਦਾ ਸਰਪੰਚ ਜਿਹੜਾ ਦੂਜੇ ਪਾਸੇ ਚੱਲ ਰਿਹਾ।
ਹਾਂ ਹਾਂ ਦੂਜੇ ਪਾਸੇ ਕੀ ਉਹਨੇ ਉਹ ਉਹਨਾਂ ਨੂੰ ਢਾਲ ਵਟਾ ਕੇ ਉਹ ਆਪਦੀ ਦੁਸ਼ਮਣੀਆਂ ਕੱਢ ਰਿਹਾ ਆ।
ਤੋਂ ਨੇ ਬੋਲੇ ਸੀਗੇ ਤੇ ਉਹ ਉਹਨਾਂ ਨੇ ਨਹੀਂ ਲਾਇਆ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਸਾਦਕ ਚੌਂਕ ਦੇ ਵਿੱਚ ਬੈਠੇ ਆਂ। ਜਿੰਨਾ ਚਿਰ ਉਹਦੀ ਐਸਸੀ ਐਕਟ ਦੀ ਸਾਨੂੰ ਕਾਪੀ ਨਹੀਂ ਮਿਲੂਗੀ, ਓਨਾ ਚਿਰ ਇਹ ਚੌਂਕ ਖਾਲੀ ਨਹੀਂ ਕੀਤਾ ਜਾਊਗਾ। ਸੁਨੇਹੇ ਸਾਡੇ ਲੱਗੇ ਆ, ਆਉਣ ਵਾਲੇ ਪੰਜਾਂ ਸੱਤਾਂ ਦਸਾਂ ਮਿੰਟਾਂ ਦੇ ਵਿੱਚ ਹੀ ਇਹ ਜਿਹੜਾ ਸਾਦਕ ਹੈ ਇਹ ਛਾਉਣੀ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ।
ਜਿਹੜੀ ਦੂਜੀ ਧਿਰ ਹੈ, ਦੂਜੀ ਧਿਰ ਜ਼ਿਮੀਂਦਾਰਾਂ ਦੀ ਹੈ।
ਹਾਂ, ਦੂਜੀ ਧਿਰ ਇੱਕ ਤਾਂ ਦੋ ਪਿਓ ਪੁੱਤ ਹੀ ਹੈ ਜੀ ਤੇ ਇੱਕ ਮਿਸਤਰੀਆਂ ਦਾ ਮੁੰਡਾ ਜੀ।
ਤੰਗ ਪਰੇਸ਼ਾਨ ਨਾ ਕਰੋ। ਸ਼ੀਸ਼ਾ ਤੋੜਿਆ, ਕਿਸੇ ਨੇ ਸ਼ੀਸ਼ਾ ਤੋੜਿਆ, ਕਿਸੇ ਦਾ ਬਹੁਤ ਮਾੜੀ ਗੱਲ ਹੈ। ਹਾਂ, ਕਿਹਨੇ ਤੋੜਿਆ ਜੀ ਦੱਸੋ?
ਉਹ ਕਿਸੇ ਦਾ ਨਹੀਂ ਤੋੜਿਆ, ਉਹ ਪਹਿਲਾਂ ਹੀ ਟੁੱਟਿਆ ਟੁੱਟਿਆ।
ਚਲੋ ਕੋਈ ਗੱਲ ਨਹੀਂ ਜੀ, ਪਹਿਲਾਂ ਟੁੱਟਿਆ ਤਾਂ ਪਲੀਜ਼ ਤੁਸੀਂ ਆਪਦਾ ਸ਼ਾਂਤੀਪੂਰਨ ਸ਼ਾਂਤੀਪੂਰਨ ਕੋਈ ਵੀ ਤੁਸੀਂ ਆਪਦਾ ਪ੍ਰੋਟੈਸਟ ਕਰਨਾ ਚਾਹੁੰਦੇ ਹੋ, ਮੋਸਟ welcome, ਪਰ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ। ਉਹ ਬੱਚੇ ਤੇ ਮੋਟਰਸਾਈਕਲ ਦੇ ਨਾਲ ਮਾਰ ਕੇ ਖੜੇ ਸਿੰਘ ਨੇ, ਬਿਲਕੁਲ ਗਲਤ ਗੱਲ ਹੈ। ਬਾਬਾ ਜੀ ਇੱਧਰ ਆ ਜਾਓ ਪਲੀਜ਼। ਤੁਸੀਂ ਆਪਦਾ ਪ੍ਰੋਟੈਸਟ ਕਰੋ, ਮੋਸਟ ਤੁਹਾਨੂੰ ਆਜ਼ਾਦੀ ਹੈ ਜੀ, ਪਰ ਕਿਸੇ ਨੂੰ ਤੰਗ ਨਹੀਂ ਕਰਨਾ।
ਜੇ ਕੋਈ ਧੱਕਾ ਕਰੂਗਾ ਜੇ ਕੋਈ ਧੱਕਾ ਕਰਦਾ ਤਾਂ ਫਿਰ ਉਹਨੂੰ ਰੁਕਦੇ ਨਹੀਂ ਜਦੋਂ।
ਨਹੀਂ, ਕੌਣ ਨਹੀਂ ਰੁਕਦਾ ਜੀ? ਨਹੀਂ ਬਾਬਾ ਜੀ, ਤੁਸੀਂ ਕਿਸੇ ਦੇ ਸੱਟ ਨਹੀਂ ਮਾਰ ਸਕਦੇ।
ਸੱਟ ਨਹੀਂ ਮਾਰਦੇ, ਪਿਆਰ ਨਾਲ
ਤੁਸੀਂ ਆਪਦਾ ਪ੍ਰੋਟੈਸਟ ਕਰੋ, ਮੋਸਟ welcome.
ਤੁਹਾਡੀ ਡਿਊਟੀ ਆ, ਤੁਸੀਂ ਰੋਕੋ ਪ੍ਰਸ਼ਾਸਨ ਨੂੰ।
ਮੈਂ ਖੜਾ ਜੀ ਇੱਥੇ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ ਪਲੀਜ਼।
ਅਸੀਂ ਕਿਸੇ ਨੂੰ ਨਹੀਂ ਰੋਕਦੇ।
ਚਲੋ ਮੋਰਚੇ ਤੇ ਪਹੁੰਚੋ।
ਸਾਈਡ
ਤੇਰਾ ਦੀ ਹੋਵੇ ਨਾਲ ਆਇਆ ਸੁੱਟ ਕੇ ਤੇ ਮਨ ਨੂੰ ਭਾਵੇ, ਤੇਰਾ ਦੀ ਹੋਵੇ ਨਾਲ ਆਇਆ ਨਨਕਾਣੇ ਦੇਵੀਆਂ ਨੂੰ ਭਾਵੇ।
ਇਹ ਜੰਡ ਵਾਲੀ ਪੁਲੀ ਤੱਕ ਜਾਊਗਾ, ਇਹ ਪੱਕੀ ਸੜਕ ਜਾਊ।
ਬਾਬਾ ਜੀ, ਕਿਹੜੀ ਜਗ੍ਹਾ ਮੁਜ਼ਾਹਰਾ ਕਰ ਰਹੇ ਹੋ ਤੁਸੀਂ, ਦੱਸੋ ਕਿਹੜੀ ਜਗ੍ਹਾ?
ਮਾਨੀਆਂ ਦੇ ਬੋਰਡ ਤੇ ਖੜ ਜਾ ਬਸ ਇੱਥੇ। ਉਹਨੂੰ ਕਹਾ ਜੰਡ ਵਾਲੇ ਪੁਲਿਸ ਵਾਲੀ ਹੋ ਗਏ, ਉਹ ਪਰਲੇ ਪੁਲਿਸ ਤੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਾਈਡ ਤੇ ਹੋ, ਇੱਧਰ ਸਾਈਡ ਤੇ ਹੋ, ਪਿੱਛੇ ਹੋ ਜਾਓ ਬੇਟਾ, ਪਿੱਛੇ ਹੋ ਜਾਓ।
ਨਾ ਇਹਨਾਂ ਦੀ ਡਿਊਟੀ ਠੀਕ ਸੀ, ਨਾ ਜਿਹੜੀ ਮੈਂ ਇੱਥੇ ਭੇਜਤੀ, ਇਹ ਤੁਹਾਨੂੰ ਵੀ ਪਤਾ ਹੈ ਵੀ ਜਿਹੜਾ ਡੀਐਸਪੀ ਸਾਹਿਬ ਲਾ ਸਕਦੇ। ਮੇਰੀ ਗੱਲ ਤਾਂ ਸੁਣ ਲਓ, ਆਪਾਂ ਇਹਨੂੰ ਇਹਨੂੰ ਮਤਲਬ ਉੱਥੇ ਜਾਣ ਦਿਓ, ਉੱਥੇ ਚਲੇ ਗਏ, ਆਪਾਂ ਕੱਲ ਨੂੰ ਮਿਲ ਲਾਂਗੇ ਉਹਨਾਂ ਨੂੰ, ਆਪਣੇ ਤੌਰ ਤੇ ਆਪਾਂ ਮਿਲਾਂਗੇ ਜਾ ਕੇ ਡੀਐਸਪੀ ਸਾਹਿਬ ਨਾਲ, ਤੇ ਉਹ ਬਾਅਦ ਚ ਦੂਜੀ ਗੱਲ ਆ, ਦੂਜੀ ਦੂਸਰੀ ਗੱਲ ਜਿਹੜੀ ਹੈਗੀ ਇਹ ਹੈ ਵੀ ਆਪਾਂ ਉਹਨਾਂ ਨੂੰ ਮਿਲ ਲਾਂਗੇ ਜਾ ਕੇ, ਤੇ ਜਿਹੜਾ ਹੋਣਾ ਉਹ ਤਾਂ ਹੋ ਹੀ ਜਾਣਾ, ਉਹ ਤਾਂ ਕਰਨਾ ਹੀ ਪੈਣਾ ਉਹਨਾਂ ਨੂੰ, ਠੀਕ ਹੈ। ਆਪਾਂ ਐਵੇਂ ਲੋਕਾਂ ਨੂੰ ਜਾਂ ਪ੍ਰਸ਼ਾਸਨ ਨੂੰ ਆਪਾਂ ਇੱਥੇ ਬਹਿ ਕੇ ਕੰਮ ਕਰੀਏ, ਉਹ ਗੱਲ ਜੀ ਨਹੀਂ ਬਣਦੀ। ਮੈਂ ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਗੱਲ ਕੀਤੀ ਹੈ, ਉਹ ਵੀ ਇਹੀ ਇਹੀ ਚਾਹੁੰਦੇ ਆ ਵੀ ਆਪਾਂ ਬਹਿ ਕੇ ਇਹਦਾ ਮਸਲਾ ਕਰ ਲਾਂਗੇ ਹੱਲ। ਆਪਾਂ ਇਹਨਾਂ ਨੇ ਪਰਮਿਸ਼ਨ ਭੇਜਤੀ ਡੀਐਸਪੀ ਸਾਹਿਬ ਨੂੰ।
ਸਾਹਿਬ, ਅਸੀਂ ਦਸ ਵਜੇ ਤੇ ਬੈਠੇ ਆ ਸਾਨੂੰ।
ਕੌਣ ਕੌਣ ਆਉਂਦਾ ਜੀ?
ਇੱਥੇ ਤਾਂ ਸੀਗੇ ਉੱਥੇ ਹੀ।
ਮੈਂ ਤਾਂ ਤੁਹਾਡੇ ਕੋਲ ਹੀ ਸੀ ਬਾਬਾ ਜੀ।
ਸਾਹਿਬ, ਤੁਹਾਡੀ ਨਹੀਂ ਗੱਲ ਕਰਦੇ, ਨਹੀਂ ਤੁਹਾਡੀ ਨਹੀਂ ਮਹਾਰਾਜ ਗੱਲ ਕਰਦੇ, ਇਹਨਾਂ ਦੀ ਗੱਲ ਕਰਦੇ ਵੀ ਇਹਨਾਂ ਤੋਂ ਬੈਠ ਕੇ ਨਿਬੇੜ ਦੇਣਗੇ।
ਡੀਐਸਪੀ ਸਾਹਿਬ ਕੋਰਟ 'ਚ ਗਏ ਆ ਬਾਬਾ ਜੀ, ਡੀਐਸਪੀ ਸਾਹਿਬ ਕੋਰਟ 'ਚ ਗਏ ਆ,
ਕੌਣ? ਨਹੀਂ ਨਹੀਂ, ਉੱਥੇ ਉਹ ਬੈਠ ਕੇ ਨਿਬੇੜ ਲਾਂਗੇ ਗੱਲ ਨਹੀਂ ਆਪਣੀ, ਆਪਾਂ ਕਿਉਂ ਨਿਬੇੜਾਂਗੇ?
ਉਹ ਬੈਠ ਕੇ ਨਿਬੇੜ ਲੈਣੀ ਹੈ ਜੀ। ਇਹ ਤਾਂ ਤੁਹਾਡੇ ਹੱਕ 'ਚ ਨੇ, ਇਹ ਤਾਂ ਸਰਪੰਚ ਨੇ ਉੱਥੋਂ ਦੇ।
ਮੈਂ ਤਾਂ ਤੁਹਾਡੇ ਨਾਲ ਆ, ਮੈਂ ਤਾਂ ਮੈਂ ਤਾਂ ਤੁਹਾਡੇ ਨਾਲ ਆ। ਨਹੀਂ ਨਹੀਂ ਬਾਬਾ ਜੀ, ਐ ਨਹੀਂ ਕਰੀਦਾ ਹੁੰਦਾਗਾ, ਐ ਨਹੀਂ ਕਰੀਦਾ ਹੁੰਦਾਗਾ, ਐ ਨਹੀਂ ਆਪਾਂ
ਉਹ ਡੀਐਸਪੀ ਨੇ ਵੀ ਕਿਹਾ ਮੈਂ ਜੀ, ਉਹ ਡੀਐਸਪੀ ਨੇ ਵੀ ਇਹੀ ਕੀਤਾ ਹੋਣਾ,
ਡੀਐਸਪੀ ਸਾਹਿਬ ਵੀ ਕਰਦੇ ਜੀ, ਸਾਨੂੰ ਪਤਾ ਇੱਥੇ।
ਡੀਐਸਪੀ ਨੇ ਵੀ ਕੀਤਾ ਹੋਣਾ।
ਬਾਬਾ ਜੀ ਗੱਲ ਸੁਣੋ, ਐ ਨਹੀਂ ਕਰੀਦਾ ਹੁੰਦਾਗਾ, ਇਹ ਸਾਰਾ ਤਰੀਕੇ ਨਾਲ ਕੰਮ ਹੋ ਜਾਂਦਾ ਹੁੰਦਾ। ਮੈਂ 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 ਤੁਹਾਨੂੰ ਵਿਸ਼ਵਾਸ ਦਿਵਾਉਣਾ ਇੱਕ ਇਸ ਗੱਲ ਦਾ ਵੀ ਮੈਂ ਤੁਹਾਡੇ ਨਾਲ ਆ ਜਿੱਥੇ ਵੀ ਹੋਏ। ਜੇ ਆਪਾਂ ਅੱਜ ਨਹੀਂ ਆਏ ਤਾਂ ਆਪਾਂ ਕੱਲ ਨੂੰ ਜਾ ਕੇ ਡੀਸੀ ਸਾਹਿਬ ਨੂੰ ਮਿਲ ਲਾਂਗੇ। ਉੱਥੇ ਉੱਥੇ ਇੱਕ ਮਿੰਟ ਜੀ, ਹੋਰ ਗੱਲ
ਸਾਡੇ ਕੋਲੇ ਕੰਮ
ਆਪਾਂ ਆਪਾਂ ਗੱਲ ਸੁਣੋ।
ਲਓ ਜੀ।
ਕੌਣ ਕੋਈ ਗੱਲ ਕੋਈ ਪਿੰਡਾਂ ਦੇ ਸੌ ਗੱਲਾਂ ਹੁੰਦੀਆਂ ਜੀ, ਤੁਹਾਨੂੰ ਨਹੀਂ ਉਹਨਾਂ ਗੱਲਾਂ ਦਾ ਪਤਾ ਪਿੰਡਾਂ ਦੀਆਂ ਗੱਲਾਂ। ਚਲੋ ਕੋਈ ਗੱਲ ਨਹੀਂ, ਜਿਹੜਾ ਤੁਹਾਨੂੰ ਪਤਾ ਅਸੀਂ ਕਰ ਸਾਡੇ ਵੱਲੋਂ ਬੰਦੇ ਆ ਜੀ। ਨਹੀਂ, ਆਪਾਂ ਨੂੰ ਆਪਾਂ ਨੂੰ ਐ ਨਹੀਂ ਕਰਨਾ ਚਾਹੀਦਾ ਨਾ, ਆਪਾਂ ਪਬਲਿਕ ਨੂੰ ਥੋੜਾ ਖਰਾਬ ਕਰਨਾ ਹੈ। ਜੇ ਜੇ ਮੰਨ ਲਓ ਗਲਤੀ ਪੁਲਿਸ ਦੀ ਹੈ ਨਾ ਜੀ, ਤੇ ਪਬਲਿਕ ਨੂੰ ਆਪਾਂ ਕਿਉਂ ਖਰਾਬ ਕਰਾਂਗੇ? ਨਹੀਂ, ਜੇ ਪੁਲਿਸ ਨੇ ਨਹੀਂ ਲਾਇਆ, ਜੇ ਨਹੀਂ ਲਾਇਆ ਤਾਂ ਗਲਤੀ ਪੁਲਿਸ ਦੀ ਹੈ ਨਾ। ਆਪਾਂ ਅਸੀਂ ਅਸੀਂ ਤੁਹਾਡੇ ਨਾਲ ਹੈ, ਮੈਂ ਤੁਹਾਡੇ ਨਾਲ ਆ, ਪਿੰਡ ਤੁਹਾਡੇ ਨਾਲ ਆ ਸਾਰਾ। ਉਹ ਨਹੀਂ, ਅੱਗੇ ਕਰਕੇ ਨਹੀਂ ਪਵਾਏ ਗਏ।
ਪੰਚਾਇਤ ਤਾਂ ਲੜਦੀ ਪਈ ਉਹਦੇ ਪਿੱਛੇ, ਪੰਚਾਇਤ ਤਾਂ ਪੁਲਿਸ ਨਾਲ ਲੜਦੀ ਪਈ ਹੈ ਕਿ ਪਰਚਾ ਤੁਸੀਂ ਤਾਂ ਬਾਅਦ ਚ ਆਏ ਹੋ, ਪਹਿਲਾਂ ਸਰਪੰਚ ਸਾਹਿਬ ਦੇ ਕਹਿਣ ਤੇ ਅਸੀਂ ਪਰਚਾ ਕੀਤਾ, ਤੁਸੀਂ ਤਾਂ ਬਾਅਦ ਚ ਆਏ ਹੋ, ਜਦੋਂ ਤੁਸੀਂ ਆਏ ਹੋ ਉਦੋਂ ਤਾਂ ਪਰਚਾ ਹੋ ਰਿਹਾ ਸੀ।
ਉਹ ਅਸੀਂ ਤਾਂ ਲੜਦੇ ਪਏ, ਅਸੀਂ ਤਾਂ ਪਰਸੋਂ ਦੇ ਸੁੱਤੇ ਨਹੀਂ ਆ ਇਹਦੇ ਪਿੱਛੇ। ਪਰ ਤੁਸੀਂ ਤਾਂ ਮਗਰੋਂ ਆਏ ਨਾ, ਉਹ ਤਾਂ ਹੋ ਹੀ ਜਾਂਦਾ ਫਿਰ ਬੱਚੇ ਉੱਥੇ। ਇਹ ਨਹੀਂ, ਆਪਾਂ ਆਪਾਂ ਮਾਹੌਲ ਨਹੀਂ ਖਰਾਬ ਕਰਨਾ ਆਪਾਂ।
ਉਹ ਕੋਈ ਗੱਲ ਨਹੀਂ, ਸ਼ਿਕਾਇਤ ਉਹ ਇੱਕ ਤਾਂ ਉਹਦਾ ਸ਼ੀਸ਼ਾ ਤੋੜਤਾ ਜੀ ਤੁਸੀਂ ਛੋਟੇ ਹਾਥੀ ਦਾ, ਇੱਕ ਜਵਾਕ ਦੇ ਉਹਦੇ ਡਾਂਗ ਮਾਰ ਕੇ ਚੋਰ ਸ਼ਿਕਾਇਤ ਕਿਵੇਂ ਹੋ ਗਈ?
ਲੈ ਆਓ ਜੀ, ਕਿਹੜਿਆਂ ਨੇ ਵੱਜਿਆ, ਲੈ ਆਓ ਜੀ।
ਮੈਂ ਇੱਥੇ ਹੀ ਆਉਂਦਾ ਪਿਆ ਮੁੰਡਾ।
ਇੱਕ ਮਿੰਟ, ਚਲੋ ਚਲੋ
ਲੈ ਆਓ ਜੀ, ਜਿਨ੍ਹਾਂ ਦਾ ਸ਼ੀਸ਼ਾ ਟੁੱਟਿਆ ਤੇ ਡਾਂਗ ਵੱਜੀ।
ਆਪਾਂ ਆਪਾਂ ਮਾਹੌਲ ਨਹੀਂ ਖਰਾਬ ਕਰਨਾ ਹੈ।
ਲੈ ਆਓ ਜੀ ਉਹਨਾਂ ਨੂੰ, ਬੁਲਾਓ ਜੀ ਜਿਨ੍ਹਾਂ ਦੇ ਡਾਂਗ।
ਅਸੀਂ
ਬੁਲਾ ਗਾ ਯਾਰ ਉਹਨੂੰ, ਬੁਲਾ ਗਾ ਉਹਨੂੰ।
ਅਸੀਂ ਉਹ ਪਰਿਵਾਰ ਦੇ ਨਾਲ ਆਏ, ਤੁਸੀਂ ਤਾਂ ਹੁਣ ਆਏ ਆ ਨਾ, ਅਸੀਂ ਅਹ, ਪਰਸੋਂ ਦੇ ਭੱਜੇ ਫਿਰਦੇ ਦਿਨ ਰਾਤ। ਮੇਰੇ ਮੇਰੀ ਸਕੀ ਭੈਣ ਆ, ਮੇਰਾ ਸਕਿਆ ਭਣੋਈਏ ਦੀ ਬੇਇੱਜ਼ਤੀ ਹੋਈ ਹੈ।
ਅਰੇ ਚੱਲ ਕੀ ਹੋ ਗਿਆ ਬਾਬਾ ਜੀ, ਫਿਰ ਪਰਚਾ ਵੀ ਹੋ ਗਿਆ ਨਾ।
ਸਾਨੂੰ ਨੀ ਸਾਨੂੰ ਨੀ ਨਾ ਇਸ ਗੱਲ ਦਾ ਪਤਾ ਵੀ ਤੁਸੀਂ ਕੀ ਆਏ ਹੋ। ਸਾਨੂੰ ਤਾਂ ਹੁਣ ਪਤਾ ਲੱਗਿਆ ਜਦੋਂ ਤੁਸੀਂ ਆਏ ਆ, ਉਸ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ। ਅਸੀਂ ਤਾਂ ਆਪ ਭੱਜੇ ਫਿਰਦੇ ਦਿਨ ਰਾਤ, ਪੁੱਛ ਲਓ ਆ ਬੈਠੇ।
ਤੁਹਾਡੇ ਕਹਿਣ ਤੇ ਥੋੜੀ ਕੀਤਾ ਜੀ, ਉਹ ਤਾਂ ਕਰਨਾ ਹੀ ਸੀ, ਪੁਲਿਸ ਦੀ ਕਾਰਵਾਈ ਸੀ ਉਹ।
ਨਹੀਂ ਹੋ ਗਈ ਫਿਰ, ਉਹ ਤਾਂ ਕਰਨਾ ਪੈਣਾ ਸੀ ਇਹਨਾਂ ਨੂੰ।
ਹਾਂਜੀ ਕਾਲਾ ਜੀ, ਤੁਸੀਂ ਵੀ ਸਾਦਿਕ ਦੇ ਮੇਨ ਚੌਕ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲੀ ਗੱਲ ਤਾਂ ਕਿਸੇ ਵੀ ਪਿੰਡ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ ਕਿਸੇ ਵੀ ਜਥੇਬੰਦੀ ਨੂੰ।
ਹੂੰ
ਪੰਚਾਇਤ ਦਾ ਕੰਮ ਹੁੰਦਾ ਜਾਂ ਪਿੰਡ ਦੇ ਲੋਕਾਂ ਦਾ ਕੰਮ ਹੁੰਦਾ।
ਹੂੰ
ਚਲੋ ਜਿੱਥੋਂ ਦੀ ਕੋਈ ਪੰਚਾਇਤ ਧੱਕਾ ਕਰਦੀ ਆ ਜਾਂ ਲੋਕਾਂ ਨਾਲ ਧੱਕਾ ਹੁੰਦਾ, ਅਸੀਂ ਡਟ ਕੇ ਖੜਦੇ ਆ। ਸਾਨੂੰ ਸਾਡੀ ਇਹ ਆਦਤ ਹੈ ਵੀ ਜੇ ਕੋਈ ਪੰਚਾਇਤ ਧੱਕਾ ਕਰਦੀ ਜਾਂ ਜਥੇਬੰਦੀ ਧੱਕਾ ਕਰਦੀ, ਅਸੀਂ ਧੱਕੇ ਵਾਲੇ ਦੇ ਖਿਲਾਫ ਖੜਦੇ ਖੜਦੇ। ਜੋ ਵੀ ਬੀਹਲੇ ਵਾਲੇ ਦੇ ਵਿੱਚ ਹੋਇਆ, ਲੜਾਈ ਝਗੜਾ ਕੁਝ ਵੀ ਹੋਇਆ ਜਾਂ ਕੋਈ ਗੱਲਬਾਤ ਹੈ, ਉਹਦੇ 'ਚ ਐਸਸੀ ਐਕਟ ਨਹੀਂ ਹੈਗਾ। ਜੋ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ ਨਾ ਕਰੇ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਅਸੀਂ ਕਹਿੰਦੇ ਪ੍ਰਸ਼ਾਸਨ ਵਾਧਾ ਨਾ ਕਰੇ, ਐਸਸੀ ਐਕਟ ਨਹੀਂ ਬਣਦਾ, ਨਾ ਕੋਈ ਗੱਲਬਾਤ ਨਾ ਲੈਣ ਨਾ ਦੇਣ। ਇਹ ਐਸਸੀ ਐਕਟ ਇੱਕ ਖੇਡ ਬਣਾ ਲਈ ਲੋਕਾਂ ਨੇ ਵੀ ਐਸਸੀ ਐਕਟ ਲਾ ਦਿਓ ਜੀ।
ਪੂਰਾ ਮਸਲਾ ਕੀ ਹੈ ਦੋਵਾਂ ਤਰ੍ਹਾਂ ਦਾ?
ਮਸਲਾ ਇਹਨਾਂ ਦਾ ਕੋਈ ਲੜਾਈ ਝਗੜਾ ਹੈਗਾ ਜੀ, ਉਹ ਕੋਈ ਮੈਂਬਰ ਸੀ ਪੰਚਾਇਤ ਮੈਂਬਰ, ਉਹਦੇ ਨਾਲ ਕੋਈ ਗੱਲਬਾਤ ਦਾ ਵਿਵਾਦ ਸੀਗਾ।
ਹੂੰ।
ਨਿੱਕਾ ਮੋਟਾ ਵਾਸੀ, ਦੋ ਜਣੇ ਲੜੇ, ਦੋ ਵਿਅਕਤੀ ਗਲੀ ਦੇ ਵਿੱਚ। ਅੱਜ ਅਸੀਂ ਵੀ ਉੱਥੋਂ ਇਨਕੁਆਇਰੀ ਵੀ ਕਰਕੇ ਆਏ, ਸਾਰੀ ਗਲੀ ਚੋਂ ਅਸੀਂ ਪੁੱਛ ਕੇ ਆਏ ਆ, ਧੱਕੋ ਮੁੱਕੀ ਹੋਏ ਆ, ਕੋਈ ਗੱਲ ਨਹੀਂ ਬਾਤ ਨਹੀਂ। ਜਿਹੜਾ ਕੋਈ ਵੀ ਕਾਰਵਾਈ ਝੂਠੀ ਕਰਾਉਣੀ ਜਾਂ ਕੋਈ ਸੱਟਾਂ ਲਾ ਕੇ ਜਾਂ ਇੱਕ ਸੌ ਬਾਰਾਂ ਤੇ ਇੱਕ ਸੌ ਇਕਿਆਸੀ ਵਾਲੀਆਂ ਦਰਖਾਸਤਾਂ ਜਿਹੜੀਆਂ, ਇਹ ਸਾਡੇ ਪਿੰਡ ਤੋਂ ਪਹਿਲਾਂ ਹਨੇਰੀ ਉੱਠੀ ਸੀ। ਅਸੀਂ ਕਹਿੰਦੇ ਇਸ ਤਰ੍ਹਾਂ ਦੀਆਂ ਝੂਠੀਆਂ ਕਾਰਵਾਈਆਂ ਨਾ ਕਰਾਈਆਂ ਜਾਣ। ਅਸੀਂ ਹਰ ਕਿਸੇ ਪਿੰਡ ਦੇ ਵਿੱਚ, ਜਿੰਨੇ ਸਾਡੇ ਸਾਦਿਕ ਬਲਾਕ ਦੇ ਵਿੱਚ ਪਿੰਡ ਆਉਂਦੇ ਆ ਜਾਂ faridkot ਜ਼ਿਲ੍ਹੇ ਵਿੱਚ ਆਉਂਦੇ ਆ, ਅਸੀਂ ਵਿਰੋਧ ਤਾਂ ਕਰਾਂਗੇ ਜਿਹੜੀ ਝੂਠੀ ਕਾਰਵਾਈ ਕਿਸੇ ਤੇ ਵੀ ਹੋਊਗੀ। ਅਸੀਂ ਇਹਦਾ ਨਾ ਅੱਜ ਸਾਥ ਦਈਏ ਨਾ ਕੱਲ ਦਈਏ, ਪਰ ਅਸੀਂ ਝੂਠੇ ਕਾਰਵਾਈ ਕਰਨ ਵਾਲੇ ਦੇ ਖਿਲਾਫ। ਹੁਣ ਮੈਂ ਦੇਖੋ ਕੱਲ ਬੰਦਾ ਚੱਕਿਆ, ਪਰਸੋਂ ਰਾਤ ਨੂੰ ਐਕਸੀਡੈਂਟ ਹੋ ਗਿਆ, ਡੈੱਡ ਬੋਡੀ ਪਈ ਸੀ। ਚਲੋ ਉਹ ਪਰਿਵਾਰ ਵਾਲੇ ਵਿਚਾਰੇ ਨਹੀਂ ਲਿਜਾ ਸਕਦੇ, ਮੈਂ ਜੀਪ ਤੇ ਟਰਾਲੀ ਤੇ ਪਾ ਕੇ ਉੱਥੇ ਛੱਡ ਕੇ ਆਇਆ। ਜਿਹੜੇ ਘਟੀਆ ਕਿਸਮ ਦੇ ਲੋਕਾਂ ਨੇ ਉਹਨਾਂ ਨੂੰ ਨਿਊਟ ਕਾਲ ਕਰਕੇ ਫੋਨ ਕੀਤੀ ਉੱਥੋਂ ਦੇ ਸਰਪੰਚ ਨੂੰ ਵੀ ਜਿਹੜੀ ਜੀਪ ਨੇ ਬੰਦਾ ਚੱਕਿਆ ਨਾ, ਇਹੀ ਇਹਦੇ ਵਿੱਚ ਵੱਜੀ ਆ। ਇੱਕ ਜਿਹੜੇ ਬੰਦੇ ਦੀ ਆਹ ਸ਼ਰਾਰਤ, ਉਹਨਾਂ ਬੰਦੇ ਨੇ ਇੱਕ ਮੇਰੇ ਤੇ ਇੱਥੇ ਦਰਖਾਸਤ ਪਾਈ ਹੈ ਆਨਲਾਈਨ ਵੀ ਇਹਨੇ ਸਾਨੂੰ ਪਿਸਤੌਲ ਵਿਖਾਇਆ ਜੀ ਖੇਤ ਜਾ ਕੇ, ਜਿਹੜਾ ਮੇਰੇ ਕੋਲ ਜਾਣੀ ਕਿ ਕੱਖ ਵੀ ਨਹੀਂ ਹੈਗਾ, ਨਾ ਕੋਈ ਪਿਸਤੌਲ। ਮੈਂ ਤਾਂ ਕੀ ਉਹ ਮੈਂ ਸੋਟੀਆਂ ਜ਼ਰੂਰ ਹੁੰਦੀਆਂ ਮੇਰੀ ਜੀਪ ਦੇ ਵਿੱਚ, ਉਹ ਵੀ ਕੁੱਤੇ ਬਿੱਲੇ ਤੋਂ ਰੱਖੀ ਦੀ ਆ ਵੀ ਕੋਈ ਨਾ ਕੋਈ ਇਹ ਜਿਹੀ ਕਤੀੜ ਵਿੱਚ ਨਾ ਵੱਜੇ, ਠੀਕ ਹੈ, ਇਸ ਕਰਕੇ ਰੱਖੀ ਦੀ ਆ। ਮੇਰੇ ਭਰਾ ਇਹ ਧਿਆਨ ਰੱਖੋ ਇਹਨਾਂ ਗੱਲਾਂ ਦਾ। ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਅਸੀਂ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਨਹੀਂ ਹੋਣ ਦੇਣੀਆਂ ਆਪਦੇ ਜ਼ਿਲ੍ਹੇ ਦੇ ਵਿੱਚ। ਬਾਕੀ ਜਿਹੜੇ ਸਾਰੇ ਭਰਾ ਖੜੇ, ਇਹਨਾਂ ਦੀ ਗੱਲਬਾਤ ਸਾਰੇ ਸੁਣ ਕੇ ਜਾਇਓ। ਅਸੀਂ ਨਾ ਤਾਂ ਜਾਮ ਲਾਈਏ ਨਾ ਹੋਰ ਕੁਝ ਕਰੀਏ। ਅਸੀਂ ਐਸਐਸਪੀ ਦਫ਼ਤਰ ਵੱਡਾ ਧਰਨਾ ਲਾਵਾਂਗੇ, ਜਿਹੜਾ ਪੰਜਾਬ ਦਾ ਜੱਟ ਜਨਰੇਟਡ ਜਥੇਬੰਦੀ ਨੂੰ ਵੀ ਅਪੀਲ ਕਰਾਂਗੇ, ਉਹ ਵੀ ਆਵੇ। ਜੱਟ ਜਨਰੇਟਡ ਜਥੇਬੰਦੀ ਨਾਲ ਗੱਲਬਾਤ ਹੋਈ ਸੀ, ਅਸੀਂ ਕਿਹਾ ਉਹ ਵੀ ਆਉਣ। ਐਸਸੀ ਐਕਟ ਦੇ ਜਿਹੜਾ ਨਜਾਇਜ਼ ਹੁੰਦਾ ਹਰੇਕ ਨਾਲ ਧੱਕਾ, ਇਹਦੇ ਵਿੱਚ ਦੱਬੇ ਕੁਚਲੇ ਜਿਹੜੇ ਜ਼ਿਮੀਂਦਾਰ ਭਰਾ ਉਹ ਉੱਠ ਕੇ ਆਉਣ। ਅੱਜ ਜੇ ਤੁਸੀਂ ਘਰਾਂ 'ਚ ਸੁੱਤੇ ਰਹੇ, ਹਰ ਇੱਕ ਨਾਲ ਤੁਹਾਡੇ ਨਾਲ ਇਹੀ ਹਾਲ ਹੋਣਾ ਜਿਹੜਾ ਬੀਹਲੇ ਵਾਲੇ ਵਿੱਚ ਹੋ ਰਿਹਾ ਧੱਕੇਸ਼ਾਹੀ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰ ਓਵਰ ਬਾਈ ਬਣਾ ਮੋਰ ਓਵਰ ਇੱਕ ਗੱਲ ਇਹ ਦੱਸਣਾ ਚਾਹੁੰਦੇ ਆ ਕਿ ਜਿਹੜਾ ਨੌਜਵਾਨ ਜਿਹਦੇ ਨਾਲ ਇਹ ਚੀਜ਼ ਹੋ ਰਹੀ ਹੈ, ਉਹ ਗੁਰਸਿੱਖ ਹੈ, ਠੀਕ ਹੈ ਜੀ। ਉਹ ਇੱਕ ਕਨਫਲਿਕਟ ਹੋਇਆ ਦੋਨਾਂ ਜਣਾਂ 'ਚ। ਅਸੀਂ ਨਹੀਂ ਉਹ ਕਹਿੰਦੇ ਕਿ ਪਿੰਡ ਦੇ ਵਿੱਚ ਉਹ ਚੀਜ਼ ਹੋਵੇ। ਜਿਹੜੀ ਬਣਦੀ ਕਾਰਵਾਈ ਉਹ ਪੁਲਿਸ ਨੇ ਕਰਨੀ ਔਰ ਹੋਣੀ ਚਾਹੀਦੀ ਹੈ। ਦੂਜਾ ਪਰਿਵਾਰ ਦੇ ਮੋਢੇ ਉੱਤੇ ਰੱਖ ਕੇ ਪੰਚਾਇਤ ਸਰਪੰਚ ਚਲਾ ਰਿਹਾ, ਇਹ ਚੀਜ਼ਾਂ ਨਹੀਂ ਹੁੰਦੀਆਂ ਗੀਆਂ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਅੱਗੇ ਉਹਨਾਂ ਦੇ ਵੀ ਬੱਚਿਆਂ ਨੇ ਗਾਂਹ ਪੜ੍ਹ ਪੜ੍ਹਾਈਆਂ ਕਰਨੀਆਂ, ਲਿਖਾਈਆਂ ਕਰਨੀਆਂ, ਅੱਗੇ ਨੂੰ ਵਧਣਾ ਆ, ਪਰ ਤੁਸੀਂ ਇਹ ਚੀਜ਼ਾਂ ਗਲਤ ਕਰ ਰਹੇ ਹੋ। ਜੇ ਮੌਜੂਦਾ ਸਰਪੰਚ ਨਾ, ਹਾਂ, ਦੂਜੇ ਪਾਸੇ ਕੀ ਉਹਨੇ ਉਹ ਉਹਨਾਂ ਨੂੰ ਢਾਲ ਵਟਾ ਕੇ ਉਹ ਆਪਦੀ ਦੁਸ਼ਮਣੀਆਂ ਕੱਢ ਰਿਹਾ ਆ।
ਤੁਹਾਡੇ ਪਿੰਡ ਦਾ ਮੌਜੂਦਾ ਸਰਪੰਚ ਜਿਹੜਾ ਦੂਜੇ ਪਾਸੇ ਚੱਲ ਰਿਹਾ। ਤੁਹਾਡੀ ਤਾਂ ਪਾਰਟੀ ਦਾ ਸਰਪੰਚ ਆ ਉਹ।
ਕਿਉਂ ਬਣਿਆ ਲੜਾਈ ਜਾਂਦਾ, ਲੜਾਈ ਜਾਂਦਾ ਆ। ਇੱਕ ਰਾਈ ਨਵਾਂ ਨਹੀਂ ਕਰਾਏ ਗਏ ਉਹਨਾਂ ਨੇ। ਉਹ ਆਹ ਪੰਚਾਇਤ ਮੈਂਬਰ ਖੜਾ ਹੈ, ਕਿੱਥੇ ਜੱਜ ਨੂੰ ਸੱਦੋ। ਪੰਚਾਇਤ ਮੈਂਬਰ ਆ, ਆਹ ਮੌਜੂਦਾ ਪੰਚਾਇਤ ਮੈਂਬਰ ਆ, ਇਹਨੇ ਚਾਰ ਫੈਸਲੇ ਕਰਾਤੇ, ਇਹਦੇ ਤੇ ਲੱਗਣ ਲੱਗ ਗਿਆ। ਇਹਦੇ ਭਤੀਜੇ ਦਾ ਨਾਂ ਇਨਵੋਲਵ ਕੀਤਾ ਵੀ ਇਹ ਇਹਦਾ ਭਤੀਜਾ ਨਾਲ ਮੋਟਰਸਾਈਕਲ ਤੇ ਖੜਾ ਸੀ, ਉਹ ਉਹਦੀ ਇਨਵੋਲਵਮੈਂਟ ਹੈ ਨਹੀਂ ਸੀ ਬੰਦੇ ਦੀ।
ਹੂੰ
ਉਹ ਬੱਚੇ ਦੀ ਦਵਾਈ ਚੱਲਦੀ ਪਈ ਆਪਦੀ, ਉਹ ਸਟ੍ਰੈਸ 'ਚ ਰਹਿੰਦਾ ਸੀਗਾ, ਪਰ ਉਹ ਬੱਚੇ ਨੂੰ ਇਹਨਾਂ ਨੇ ਨਾਲ ਇਨਵੋਲਵਮੈਂਟ
ਕੋਈ ਇੱਥੇ ਕਰ। ਮੈਂ ਨਾ ਜੀ ਪੰਜ ਸਾਲ ਮਗਰਲੀ ਟਰਨ 'ਚ ਸਰਪੰਚ ਰਿਹਾ, ਪਰ ਇਹੋ ਜਿਹਾ ਮਸਲਾ ਮੈਂ ਜ਼ਿੰਦਗੀ 'ਚ ਨਾ ਤਾਂ ਥਾਣੇ ਆਉਣ ਦਿੱਤਾ ਹੀ, ਨਾ ਮੈਂ ਜਥੇਬੰਦੀਆਂ ਤੱਕ ਸੀਮਿਤ ਰੱਖਿਆ ਸੀਗਾ। ਪਰ ਐਤਕੀ ਵਾਲੀ ਪੰਚਾਇਤ ਨੇ ਮੇਰੇ ਪਿੰਡ ਦਾ ਪੂਰਾ ਜਲੂਸ ਕੱਢ ਕੇ ਰੱਖਤਾ ਜੀ।
ਸਿਰਫ ਇੱਕ ਵੋਟਾਂ ਦੇ ਚੱਕਰ 'ਚ ਬਈ ਮੈਨੂੰ ਵੋਟਾਂ ਕਿਉਂ ਨਹੀਂ ਪਾਈਆਂ, ਜਿਹਨੇ ਵੋਟਾਂ ਨਹੀਂ ਪਾਈਆਂ ਉਹਦਾ ਤੇ ਝੂਠੇ ਪਰਚੇ ਕਰਵਾਉਣ ਤੇ ਹੋ ਗਈ ਇਹ ਪੰਚਾਇਤ, ਸਰਪੰਚ ਖਾਸ ਕਰਕੇ।
ਉਦੋਂ ਪਿਛਲੀਆਂ ਪੰਚਾਇਤਾਂ ਵੀ ਰਹੀਆਂ, ਬੜਾ ਕੁਝ ਚੱਲਦਾ ਰਿਹਾ, ਪਰ ਆਹ ਚੀਜ਼ ਕਿਸੇ
ਤੋਂ ਨੇ ਬੋਲੇ ਸੀਗੇ ਤੇ ਉਹ ਉਹਨਾਂ ਨੇ ਨਹੀਂ ਲਾਇਆ, ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਸਾਦਿਕ ਚੌਂਕ ਦੇ ਵਿੱਚ ਬੈਠੇ ਆਂ। ਜਿੰਨਾ ਚਿਰ ਉਹਦੀ ਐਸਸੀ ਐਕਟ ਦੀ ਸਾਨੂੰ ਕਾਪੀ ਨਹੀਂ ਮਿਲੂਗੀ, ਓਨਾ ਚਿਰ ਇਹ ਚੌਂਕ ਖਾਲੀ ਨਹੀਂ ਕੀਤਾ ਜਾਊਗਾ। ਸੁਨੇਹੇ ਸਾਡੇ ਲੱਗੇ ਆ, ਆਉਣ ਵਾਲੇ ਪੰਜਾਂ ਸੱਤਾਂ ਦਸਾਂ ਮਿੰਟਾਂ ਦੇ ਵਿੱਚ ਹੀ ਇਹ ਜਿਹੜਾ ਸਾਦਿਕ ਹੈ ਇਹ ਛਾਉਣੀ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ।
ਜਿਹੜੀ ਦੂਜੀ ਧਿਰ ਹੈ, ਦੂਜੀ ਧਿਰ ਜ਼ਿਮੀਂਦਾਰਾਂ ਦੀ ਹੈ?
ਹਾਂ, ਦੂਜੀ ਧਿਰ ਇੱਕ ਤਾਂ ਦੋ ਪਿਓ ਪੁੱਤ ਹੀ ਹੈ ਜੀ ਤੇ ਇੱਕ ਮਿਸਤਰੀਆਂ ਦਾ ਮੁੰਡਾ ਜੀ।
ਜਿਹੜੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਐਸੀ ਕੋਟੇ ਨਾਲ ਸੰਬੰਧਿਤ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ।
ਵੀ ਸਿੱਖ ਭਾਈ
ਉਹ ਰਮਦਾਸੀਆ ਸਿੱਖ ਭਾਈਚਾਰੇ ਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਜਿਹੜਾ ਤੁਹਾਡੇ ਇੱਥੇ ਚੌਂਕ ਦੇ ਵਿੱਚ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਇਹ ਜਿਹੜਾ ਐਸਸੀ ਐਕਟ ਹੈ ਲੱਗ ਕੇ ਉਹਦੀ ਕਾਪੀ ਸਾਨੂੰ ਦਿੱਤੀ ਜਾਵੇ,
ਬੰਦੇ ਅਰੈਸਟ ਕੀਤੇ ਜਾਣ, ਬੰਦੇ ਗ੍ਰਿਫਤਾਰ ਕੀਤੇ ਜਾਣ, ਨਹੀਂ ਸੰਘਰਸ਼ ਸਾਨੂੰ ਤੇਜ਼ ਕਰਨਾ ਪੈਣਾ।
ਜਿੰਨਾ ਚਿਰ ਪਰਚਾ ਨਹੀਂ ਕੱਟਿਆ ਜਾਂਦਾ ਓਨਾ ਚਿਰ ਤੁਸੀਂ ਆਪਦਾ ਜਾਰੀ ਰੱਖੋ।
ਜਾਰੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਵੇ ਜਾਵੇ ਫਤਿਹ ਪਾਵੇ।